ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ। ਵੀਡੀਓ ਹੈ ਕਮੀਜ਼ ਦੀ ਕਟਿੰਗ ਕਰਨ ਦੀ, ਕਿਸ ਤਰ੍ਹਾਂ ਕਮੀਜ਼ ਦੀ ਕਟਿੰਗ ਕਰਨੀ ਹੈ। 21 ਬ੍ਰੈਸਟ ਵਾਲੇ ਕਮੀਜ਼ ਦੀ ਕਟਿੰਗ ਹੈ। ਵੀਡੀਓ ਦੇ ਨਾਲ ਬਣੇ ਰਹੋ, ਸਟੈਪ ਬਾय ਸਟੈਪ ਆਪਾਂ ਤੁਹਾਨੂੰ ਦੱਸਾਂਗੇ। ਫੁੱਲ ਵੀਡੀਓ ਵਾਚ ਕਰਿਓ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹੁਣ ਆਪਾਂ ਚਲੋ ਕਰਦੇ ਹਾਂ ਸੂਟ ਦੇ ਕਾਟਾਂ ਦੇ ਨਿਸ਼ਾਨ ਪਹਿਲਾਂ ਲਗਾਵਾਂਗੇ। ਸਭ ਤੋਂ ਪਹਿਲਾਂ ਇੱਕ ਇਹ ਕੰਮ ਕਰਨਾ ਹੁੰਦਾ ਕਿ ਆਪਾਂ ਕਮੀਜ਼ ਦਾ, ਜਿਵੇਂ ਦੇਖ ਸਕਦੇ ਹੋ, ਆਹ ਵਾਲੇ ਪ੍ਰਿੰਟਡ ਕਮੀਜ਼ ਹੈ, ਇਹਦੇ ਫਲਾਵਰ ਜਿਹੜੇ ਨੂੰ ਆਪਾਂ ਇੱਕ ਸਾਈਡ ਤੇ ਕਰਨੇ ਨੇ, ਉੱਪਰ ਨੂੰ ਜਾ ਰਹੇ ਨੇ ਤਾਂ ਉੱਪਰ ਨੂੰ ਹੀ ਫਲਾਵਰ ਦੋਨਾਂ ਸਾਈਡਾਂ ਦੇ ਕਰਨੇ ਨੇ, ਬੈਕ ਦੇ ਤੇ ਫਰੰਟ ਦੇ ਆਪਾਂ ਕਰ ਰੱਖੇ ਨੇ ਫਲਾਵਰ। ਤੇ ਜਿਹੜੇ ਦੋ ਪੀਸ ਨੇ ਉਹਨਾਂ ਨੂੰ ਅਲੱਗ-ਅਲੱਗ ਕਟਿੰਗ ਕਰਕੇ ਇਸ ਤਰ੍ਹਾਂ ਰੱਖ ਲੈਣਾ। ਇਸ ਤਰੀਕੇ ਨਾਲ ਕਟਿੰਗ ਕਰਕੇ ਅਲੱਗ-ਅਲੱਗ ਰੱਖ ਲੈਣਾ। ਫਿਰ ਆਪਾਂ ਜਿਹੜੀ ਇਹਨਾਂ ਦੀ ਲੈਂਥ ਹੈ, ਫਰੰਟ ਤੇ ਬੈਕ ਲੈਂਥ ਜਿਹੜੀਆਂ ਨਿਕਾਲ ਲੈਣੀਆਂ ਨੇ, ਲੰਬਾਈਆਂ ਦੋ ਆਪਾਂ ਲੰਬਾਈ ਨਿਕਾਲ ਰੱਖੀਏ। ਜਿੰਨੀ ਵੀ ਤੁਹਾਡੇ ਕਸਟਮਰ ਦੀ ਲੈਂਥ ਹੈ ਉਹਦੇ ਵਿੱਚ 3 ਇੰਚ ਐਕਸਟਰਾ ਰੱਖਣਾ ਹੁੰਦਾ। ਜੇ ਲੈਸ ਵਗੈਰਾ ਲਗਾਉਣੀ ਹੈ ਤਾਂ ਜਿਹੜੇ ਘੇਰਾ ਆਪਣਾ, ਆਪਾਂ ਘੇਰਾ ਜਿੰਨਾ ਕਸਟਮਰ ਦਾ ਉਹਦੇ ਵਿੱਚ ਆਪਾਂ 2 ਇੰਚ ਐਕਸਟਰਾ ਰੱਖਣਾ ਹੈ ਟੂ ਫੋਲਡ 'ਚ। ਮਤਲਬ ਕਿ ਆਪਣਾ ਇਹ 13 ਇੰਚ ਲਿਆ, ਆਪਾਂ ਲੈਸ ਵਗੈਰਾ ਲਗਾਉਣੀ ਹੈ ਚਾਕਾਂ ਤੇ, ਇਸ ਲਈ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਕਰਨੀ ਹੈ ਕਟਿੰਗ। ਹੁਣ ਆਪਾਂ ਇਹਨਾਂ ਦਾ ਪਹਿਲਾਂ ਤੀਰਾ ਲਵਾਂਗੇ, 6.5 ਤੀਰਾ, 21 ਬ੍ਰੈਸਟ ਵਾਲਾ ਕਮੀਜ਼ ਹੈ, 6.5 ਤੀਰਾ। ਉਸ ਤੋਂ ਬਾਅਦ ਇੱਧਰੋਂ ਆਪਾਂ 7.5 ਮੋਢਾ, 7.5 ਮੋਢਾ, 7.5 ਮੋਢਾ ਲੈਣ ਤੋਂ ਬਾਅਦ ਇੱਧਰੋਂ ਆਪਾਂ ਬਾਕਸ ਰੈਡੀ ਕਰ ਦੇਣਾ ਇਸ ਤਰੀਕੇ ਨਾਲ, ਠੀਕ ਹੈ। ਇਸ ਤੋਂ ਬਾਅਦ ਅੱਗੇ ਆਪਾਂ 11 ਇੰਚ ਲਵਾਂਗੇ ਕਿਉਂਕਿ ਪਲੇਟਸ ਵਗੈਰਾ ਵੀ ਪੈਣੀਆਂ ਨੇ। ਉਸ ਤੋਂ ਬਾਅਦ ਆਪਾਂ ਅੱਗੇ ਲਵਾਂਗੇ ਇਹਨਾਂ ਦੀ ਪਹਿਲਾਂ ਸਾਈਡ ਸਿਲਾਈ 16। ਉਸ ਤੋਂ ਬਾਅਦ ਸਾਈਡ ਸਿਲਾਈ ਲੈਣ ਤੋਂ ਬਾਅਦ ਆਪਾਂ ਹੁਣ ਇੱਥੇ ਆ ਦੇਖ ਸਕਦੇ ਹੋ, ਆ ਜਿਹੜਾ ਕਾਰਨਰ ਹੈ ਨਾ ਤੇ ਬਾਕਸ ਬਣਾਇਆ, ਤਾਂ ਆਪਾਂ ਫਰੰਟ 1 ਤੇ ਬੈਕ 2 ਤੇ ਕਾਟ, ਠੀਕ ਆ, ਦੇਖ ਸਕਦੇ ਹੋ। ਆ ਜਿਹੜੀ ਫਰੰਟ ਕਾਟ ਇਸ ਤਰ੍ਹਾਂ ਲੈ ਜਾਣੀ ਹੈ। ਤੇ ਜਿਹੜੀ ਬੈਕ ਹੈ ਇੱਥੋਂ ਲਿਆ ਕੇ ਜੇ ਤੁਹਾਨੂੰ ਇਸ ਤਰ੍ਹਾਂ ਨਹੀਂ ਪਾਉਣੀ ਆਉਂਦੀ ਤਾਂ ਤੁਸੀਂ ਇਸ ਤਰ੍ਹਾਂ ਦਾ ਸਕੇਲ ਇੱਕ ਲੈ ਸਕਦੇ ਹੋ, 6 ਸ਼ੇਪ ਦਾ ਸਕੇਲ ਤੁਸੀਂ ਲੈ ਸਕਦੇ ਹੋ। ਤੁਸੀਂ ਬਹੁਤ ਹੀ ਆਸਾਨੀ ਨਾਲ ਫਿਰ ਮੋਢੇ ਦੀ ਕਾਟ, ਬਾਜੂ ਦੀ ਕਾਟ ਪਾ ਸਕਦੇ ਹੋ। ਇਹਨੂੰ ਤੁਸੀਂ ਇਸ ਤਰੀਕੇ ਨਾਲ ਰੱਖ ਲੈਣਾ। ਜੇ ਇਹਨਾਂ ਨੂੰ ਔਖਾ ਲੱਗਦੀ ਕਾਟ ਪਾਉਣੀ, ਫਿਰ ਇਸ ਤਰ੍ਹਾਂ ਪਾ ਦੇਣੀ। ਜਿਹੜੀ ਇਹ ਵਾਲੀ, ਇਹ ਵੀ ਇਸ ਤਰ੍ਹਾਂ ਦੇਖ ਸਕਦੇ ਹੋ। ਜੇ ਤੁਹਾਨੂੰ ਜ਼ਿਆਦਾ ਔਖਾ ਲੱਗਦਾ ਹੋਵੇ ਕਟਿੰਗ ਕਰਨਾ ਮੋਢਾ, ਇੱਥੋਂ ਅੱਧਾ ਇੰਚ ਦੀ ਕਾਟ ਪਾਵਾਂਗੇ ਡਾਊਨ। ਠੀਕ ਹੈ, ਇਸ ਤਰ੍ਹਾਂ ਕਾਟ ਪੈ ਗਈ। ਉਸ ਤੋਂ ਬਾਅਦ ਅੱਗੇ ਪਾਵਾਂਗੇ ਜਿਹੜੀ ਕਮਰ ਹੈ 7 ਇੰਚ, ਉਸ ਵਿੱਚ ਆਪਾਂ 10 ਲਵਾਂਗੇ ਕਿਉਂਕਿ ਆਪਾਂ ਪਲੇਟਸ ਪਾਉਣੀਆਂ ਨੇ। ਅੱਧਾ ਇੰਚ ਐਕਸਟਰਾ ਲਿਆ ਹੈ। ਇਸ ਤਰੀਕੇ ਨਾਲ ਹਿੱਪ ਆਪਣੀ ਹੈਗੀ 22, 11 ਦਾ ਡਬਲ 22। ਉਸ ਤੋਂ ਬਾਅਦ ਆਪਾਂ ਇਹਦੀ ਸ਼ੇਪ ਦੇ ਦਾਂਗੇ। ਆਪਣੇ ਕੋਲ ਸ਼ੇਪਰ ਪੱਟੀ ਹੈਗੀ ਹੈ, ਆਪਾਂ ਉਹਦੇ ਨਾਲ ਸ਼ੇਪ ਦੇਵਾਂਗੇ। ਤੁਸੀਂ ਇੰਚੀ ਟੇਪ ਨਾਲ ਵੀ ਦੇ ਸਕਦੇ ਹੋ। ਦੇਖ ਸਕਦੇ ਹੋ ਇਸ ਤਰ੍ਹਾਂ, ਇੱਥੋਂ ਇਸ ਤਰ੍ਹਾਂ ਅੰਦਰ ਵੱਲ ਵੀ ਐਵੇਂ ਹੀ ਆਉਣੀ ਸ਼ੇਪ। ਹੁਣ ਉਸ ਤੋਂ ਬਾਅਦ ਅੱਗੇ ਆਪਾਂ ਇਹਦੇ ਪਲੇਟਾਂ ਦੇ ਨਿਸ਼ਾਨ ਲਗਾਵਾਂਗੇ। ਇੱਥੋਂ ਪਹਿਲਾਂ ਸੈਂਟਰ ਲਵਾਂਗੇ ਆਪਾਂ 3.5, 7 ਇੰਚ, 11.5 ਤੇ ਪਲੇਟਾਂ ਦੇ ਨਿਸ਼ਾਨ ਲਗਾਵਾਂਗੇ। ਫਿਰ ਇੱਥੋਂ ਆਪਾਂ ਮਿਲਾ ਦੇਣਾ ਜਿਹੜਾ ਆਪਾਂ ਸੈਂਟਰ ਕੀਤਾ ਸੀ। ਪਲੇਟਾਂ ਦੀ ਸੈਂਟਰ ਜਿੰਨਾ ਆਪਾਂ ਲੈਣਾ ਉਹ ਵਾਲਾ। ਇਸ ਤੋਂ ਬਾਅਦ ਅੱਗੇ ਆਪਾਂ ਪਲੇਟਾਂ ਦੇ ਨਿਸ਼ਾਨ ਲਗਾ ਲਏ। ਹੁਣ ਜਿਹੜੀਆਂ ਇਹ ਵਾਲੇ ਸਾਈਡ ਵਾਲੇ 2 2 ਇੰਚ ਤੇ ਇੱਧਰੋਂ 2 ਤੇ ਆਹ ਵਾਲੀ, ਚਾਹੇ 2.5 ਤੇ ਪਾ ਸਕਦੇ ਹੋ ਭਾਰੀ ਨਾਪ ਦੀ।
ਠੀਕ ਹੈ, ਇਸ ਤਰ੍ਹਾਂ ਆਪਣੇ ਪਲੇਟਾਂ ਦੇ ਨਿਸ਼ਾਨ ਲੱਗ ਗਏ। ਹੁਣ ਦੇਖ ਸਕਦੇ ਆਪਣੇ ਪਲੇਟਾਂ ਦੇ ਨਿਸ਼ਾਨ ਲੱਗ ਗਏ। ਉਸ ਤੋਂ ਬਾਅਦ ਆਪਾਂ ਇਹਦੀ ਕਰਦੇ ਹਾਂ ਕਟਿੰਗ। ਇਹਦੀ ਤੁਹਾਨੂੰ ਕਟਿੰਗ ਕਰਕੇ ਦਿਖਾਉਂਦੇ ਹਾਂ। ਪਹਿਲਾਂ ਆਪਾਂ ਫਰੰਟ ਕਾਟ ਜਿਹੜੀ ਉਹਦੀ ਕਟਿੰਗ ਕਰਾਂਗੇ। ਇਸ ਤਰੀਕੇ ਨਾਲ ਆਪਾਂ ਕਟਿੰਗ ਕਰ ਦਿੱਤੀ। ਇੱਥੇ ਆਪਾਂ ਟੱਕ ਲਗਾ ਦੇਣਾ, ਜਿਹੜੀ ਅੱਧੇ ਇੰਚ ਦੀ ਮੋਢੇ ਵਾਲੀ ਕਾਟ ਪਾਈ ਹੈ ਉੱਥੋਂ ਡਾਊਨ ਕਾਟ ਪਾ ਦੇਣੀ ਅੱਧੇ ਇੰਚ ਦੀ। ਹੁਣ ਆਪਾਂ ਜਿਹੜਾ ਫਰੰਟ ਪੱਲਾ ਉਹ ਚੱਕਾਂਗੇ, ਜਿਹੜੀ ਇਹਦੀ ਕਾਟ ਹੈ ਫਰੰਟ, ਜਿਹੜੀ 1 ਇੰਚ ਦੀ ਇਹਦੀ ਕਾਟ ਦੀ ਕਟਿੰਗ ਕਰ ਦੇਣੀ। ਇਸ ਤਰੀਕੇ ਨਾਲ ਆਪਣਾ ਕਮੀਜ਼ ਦੀ ਕਟਿੰਗ ਹੋ ਗਈ। ਹੁਣ ਇਸ ਤੋਂ ਬਾਅਦ ਆਪਾਂ ਜਿਹੜੇ ਇੱਥੇ ਨਾ ਕੋਲ ਟੱਕ ਲਗਾ ਦੇਣਾ, ਤਾਂ ਜੋ ਫਿਰ ਆਪਾਂ ਸਿਲਾਈ ਕਰਨ ਲੱਗਿਆਂ ਪਤਾ ਚੱਲ ਜੇ ਕਿ ਆਪਣੇ ਚਾਕ ਕਿੱਥੋਂ ਤੱਕ ਹੈ, ਹਿੱਪ ਕਿੱਥੋਂ ਤੱਕ ਹੈ। ਠੀਕ ਆ, ਇਹ ਵੀ ਟੱਕ ਲੱਗ ਗਿਆ, ਆ ਵੀ ਟੱਕ ਲਗਾ ਦੇਣਾ। ਹੁਣ ਆਪਣਾ ਕਮੀਜ਼ ਦੀ ਕਟਿੰਗ ਹੋ ਗਈ। ਉਹਦੇ ਲਈ ਇਹ ਵਾਲਾ ਜਿਹੜਾ ਕੱਪੜਾ ਬਚਿਆ ਸੀ, ਹੁਣ ਆਪਾਂ ਬਾਜੂ ਦੀ ਕਟਿੰਗ ਕਰਨ ਲੱਗੇ ਹਾਂ। ਕਮੀਜ਼ ਦੀ ਕਟਿੰਗ ਕਰ ਲਈਏ। ਹੁਣ ਆਪਾਂ ਪਹਿਲਾਂ ਇਹਨਾਂ ਦਾ ਮੋਢਾ ਜਿੰਨਾ ਵੀ ਆਪਾਂ ਨੂੰ ਚਾਹੀਦਾ ਇਸ ਵਿੱਚ ਆਪਾਂ ਜੋੜ ਪਾਵਾਂਗੇ। ਇੱਥੋਂ ਆਪਾਂ ਮੋਢਾ ਦੇਖ ਲੈਣਾ ਕਿ ਕਸਟਮਰ ਦਾ ਕਿੰਨਾ ਹੈ। 11 ਇੰਚ ਮੋਢਾ ਆ ਰਿਹਾ, ਬਿਲਕੁਲ ਸਹੀ ਆ ਰਿਹਾ। ਉਸ ਤੋਂ ਬਾਅਦ ਆਪਾਂ ਇੱਧਰੋਂ ਹੁਣ ਆਪਾਂ ਇੱਥੋਂ 3 ਇੰਚ ਮਾਰਕ ਕਰਾਂਗੇ, 3 ਇੰਚ ਡਾਊਨ ਕਾਟ ਦੇ ਲਈ, ਤਾਂ ਜੋ ਆਪਣਾ ਬਾਜੂ ਵਿੱਚ ਝੋਲ ਨਾ ਆਏ, ਨਾ ਹੀ ਕੱਪੜਾ ਰਹੇ ਵਿੱਚ। ਫਿਰ ਆਪਾਂ ਆਹ ਲਾਈਨ ਜਿਹੜੀ ਇਹਨੂੰ ਸਟਰੇਟ ਸਿੱਧਾ ਕਰਨਾ, ਇੱਧਰ ਦੋਨਾਂ ਸਾਈਡ 3-3 ਇੰਚ ਦੇ ਮਾਰਕ ਕਰਕੇ ਨਿਸ਼ਾਨ ਆਪਾਂ ਸਟਰੇਟ ਸਿੱਧਾ ਕਰ ਲੈਣਾ। ਉਸ ਤੋਂ ਇਹ ਵਾਲੇ ਕਾਰਨਰ ਤੋਂ ਬੰਦ ਆਪਣੀ ਉੱਧਰੋਂ ਤੇ ਇਸ ਸਾਈਡ ਤੋਂ ਆਪਾਂ ਮਾਰਕ ਕਰ ਦੇਣਾ।
ਉਸ ਤੋਂ ਬਾਅਦ ਅੱਗੇ ਆਪਾਂ ਇਹਦੀ ਲੈਂਥ, ਇਸ ਤੋਂ ਅੱਗੇ ਆਪਾਂ ਇਹਦੀ ਲੈਂਥ ਜਿਹੜੀ ਹੈ ਉਹ ਲਵਾਂਗੇ। ਲੈਂਥ ਆਪਾਂ ਫੁੱਲ ਲਵਾਂਗੇ ਕਿਉਂਕਿ ਇੱਥੇ ਆਪਾਂ ਡਿਜ਼ਾਈਨ ਬਣਾਉਣਾ ਹੈ ਬਾਜੂ 'ਚ, ਨਾਲ ਲੈਸ ਵਗੈਰਾ ਲਗਾਉਣੀ ਆ, ਠੀਕ ਆ। ਜੇ ਤੁਸੀਂ ਡਿਜ਼ਾਈਨ ਵਗੈਰਾ ਨਹੀਂ ਬਣਾਉਣਾ ਤਾਂ ਫਿਰ ਤੁਸੀਂ ਇੱਥੋਂ ਬਾਜੂ ਚੈੱਕ ਕਰ ਲੈਣੀ ਕਿੰਨੀ ਤੁਹਾਨੂੰ ਲੈਂਥ ਚਾਹੀਦੀ ਹੈ ਉਸ ਹਿਸਾਬ ਨਾਲ। ਹੁਣ ਅੱਗੇ ਆਪਾਂ ਇਹਦੀ ਜਿਹੜੀ ਗੁਲਾਈ ਪਾਣੀ ਹੈ ਉਹ ਵਾਲੀ ਇਸ ਤਰੀਕੇ ਜਿਹੜੀ ਇਹਦੇ 'ਚ ਸ਼ੇਪ ਦੇਣੀ ਹੈ ਉਹ ਦੇ ਦੇਣੀ ਹੈ। ਅੱਗੇ ਵਾਲੇ ਸਾਈਡ ਤੇ ਆਪਾਂ ਨਹੀਂ ਦੇਣੀ ਕਿਉਂਕਿ ਆਪਾਂ ਇੱਥੋਂ ਖੁੱਲੇ ਵਾਲੀ ਬਾਜੂ ਬਣਾਉਣੀ ਥੋੜੀ ਜੀ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਆਪਣੀ ਗੁਲਾਈ ਪੈ ਗਈ ਬਾਜੂ ਦੀ। ਉਸ ਤੋਂ ਬਾਅਦ ਇੱਥੋਂ ਆਪਾਂ ਦੇਖ ਸਕਦੇ ਹੋ ਬਾਜੂ ਦੀ ਕਟਿੰਗ ਹੋ ਗਈ। ਇੱਥੇ ਆਪਾਂ ਸੈਂਟਰ 'ਚ ਟੱਕ ਲਗਾ ਦੇਣਾ, ਇੱਥੇ ਵੀ ਆਪਾਂ ਟੱਕ ਲਗਾ ਦੇਵਾਂਗੇ। ਬਾਜੂ ਦੀ ਵੀ ਕਟਿੰਗ ਹੋ ਗਈ ਤੇ ਕਮੀਜ਼ ਦੀ ਵੀ ਕਟਿੰਗ ਹੋ ਗਈ। ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ ਆਪਣਾ ਕਮੀਜ਼ ਦੀ ਕਟਿੰਗ ਤੇ ਆਪਣੀ ਬਾਜੂ ਦੀ ਕਟਿੰਗ। ਜੇਕਰ ਕਮੀਜ਼ ਦੀ ਕਟਿੰਗ ਤੇ ਬਾਜੂ ਦੀ ਕਟਿੰਗ ਵਧੀਆ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰਨਾ, ਨੋਟੀਫਿਕੇਸ਼ਨ ਔਨ ਕਰ ਲੈਣਾ। ਮਿਲਦੇ ਅਗਲੀ ਵੀਡੀਓ 'ਚ। Thanks for watching. ਅਗਲੀ ਵੀਡੀਓ 'ਚ ਮਿਲਦੇ ਹਾਂ।